छह ਅਪ੍ਰੈਲ ਕੀ ਕਰੋ ਤਿਆਰੀ, ਆ ਰਹੇ ਹੈਂ ਭਗਵਾਧਾਰੀ। छह ਅਪ੍ਰੈਲ ਕੀ ਕਰੋ ਤਿਆਰੀ, ਆ ਰਹੇ ਹੈਂ ਭਗਵਾਧਾਰੀ।
ਛੇ ਅਪ੍ਰੈਲ ਦੀ ਕਰੋ ਤਿਆਰੀ, ਆ ਰਹੇ ਭਗਵਾਧਾਰੀ। ਦੱਸ ਦਈਏ ਕਿ ਸ਼੍ਰੀ ਰਾਮ ਨਵਮੀ ਦੇ ਤਿਉਹਾਰ ਨੂੰ ਲੈ ਕੇ ਭਗਵਾਧਾਰੀ ਪਰਿਵਾਰ ਕਾਹਨਪੁਰ ਵੱਲੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਦਾ ਆਰੰਭ ਛੇ ਅਪ੍ਰੈਲ ਦਿਨ ਐਤਵਾਰ ਨੂੰ ਹਨੂਮਾਨ ਮੰਦਿਰ ਕਾਹਨਪੁਰ ਵਿਖੇ ਕੀਤਾ ਜਾਵੇਗਾ, ਜਿਸ ਨੂੰ ਲੈ ਕੇ ਅੱਜ ਭਗਵਾਧਾਰੀ ਪਰਿਵਾਰ ਵੱਲੋਂ ਸ਼ਾਹਪੁਰ ਕੰਡੀ ਟਾਊਨਸ਼ਿਪ ਕਲੋਨੀ ਦੇ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਵਿਖੇ ਕਾਰਡ ਵਿਮੋਚਨ ਕੀਤਾ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਭਗਵਾਧਾਰੀ ਪਰਿਵਾਰ ਦੇ ਆਗੂ ਮਨਦੀਪ ਸਿੰਘ ਅਤੇ ਸਾਥੀਆਂ ਨੇ ਦੱਸਿਆ ਕਿ ਛੇ ਅਪ੍ਰੈਲ ਦਿਨ ਐਤਵਾਰ ਨੂੰ ਸਵੇਰੇ ਗਿਆਰਾਂ ਵਜੇ ਸ਼੍ਰੀ ਹਨੂਮਾਨ ਮੰਦਿਰ ਕਾਹਨਪੁਰ ਤੋਂ ਸ਼ੋਭਾ ਯਾਤਰਾ ਦਾ ਆਰੰਭ ਕੀਤਾ ਜਾਵੇਗਾ, ਜੋ ਕਿ ਕਾਹਨਪੁਰ, ਪੰਗੋਲੀ ਚੌਂਕ ਅਤੇ ਹੋਰ ਵੀ ਪਿੰਡਾਂ ਦੀ ਪਰਿਕਰਮਾ ਕਰਦੇ ਹੋਏ ਅਖੀਰ ਵਿੱਚ ਦੁਪਹਿਰ ਦੋ ਵਜੇ ਦੇ ਕਰੀਬ ਸ੍ਰੀ ਲਕਸ਼ਮੀ ਨਾਰਾਇਣ ਮੰਦਿਰ ਸ਼ਾਹਪੁਰ ਕੰਡੀ ਟਾਊਨਸ਼ਿਪ ਵਿਖੇ ਸਮਾਪਤੀ ਕੀਤੀ ਜਾਵੇਗੀ। ਇਸ ਮੌਕੇ ਭਗਵਾਧਾਰੀ ਪਰਿਵਾਰ ਅਤੇ ਲਕਸ਼ਮੀ ਨਾਰਾਇਣ ਮੰਦਿਰ ਦੇ ਆਗੂਆਂ ਵੱਲੋਂ ਸਾਰੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਛੇ ਅਪ੍ਰੈਲ ਦਿਨ ਐਤਵਾਰ ਨੂੰ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਸ਼ਾਹਪੁਰ ਕੰਡੀ ਟਾਊਨਸ਼ਿਪ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਆਓ ਜਾਣਦੇ ਹਾਂ ਕੀ ਕਹਿਣਾ ਹੈ ਭਗਵਾਧਾਰੀ ਪਰਿਵਾਰ ਦੇ ਆਗੂਆਂ ਦਾ। ਇਸ ਮੌਕੇ ਉਹਨਾਂ ਨਾਲ ਮਨਦੀਪ ਸਿੰਘ, ਵਰੁਣ, ਨਿਖਿਲ, ਤਰੁਣ, ਸਾਹਿਲ, ਦੀਪਕ, ਪੰਕਜ, ਵਿਕਾਸ, ਅਭਿਸ਼ੇਕ, ਨਿਤੀਸ਼, ਰੋਹਿਤ, ਸਾਬੀ, ਰਾਹੁਲ, ਜਗਦੀਸ਼ ਅਤੇ ਭਗਵਾਧਾਰੀ ਪਰਿਵਾਰ ਦੇ ਸਮੂਹ ਮੈਂਬਰ ਮੌਜੂਦ ਰਹੇ।
ਸਭ ਤੋਂ ਪਹਿਲਾਂ ਇਹ ਜਿਹੜਾ ਪ੍ਰੋਗਰਾਮ ਹੈ, ਇਹ ਟੀਮ ਭਗਵਾਧਾਰੀ ਵੱਲੋਂ ਛੇ ਅਪ੍ਰੈਲ, ਜੋ ਕਿ ਸਨਾਤਨ ਦਾ ਸਭ ਤੋਂ ਵੱਡਾ ਮਹੋਤਸਵ, ਜਿਹਨੂੰ ਅਸੀਂ ਤਿਉਹਾਰ ਦੇ ਰੂਪ ਚ ਮਨਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਦੇ ਵਾਸਤੇ ਸਾਨੂੰ ਹਰ ਸਾਲ ਇਦਾਂ ਹੀ ਹਰ ਪਿੰਡ, ਹਰ ਗਲੀ, ਹਰ ਮੁਹੱਲੇ, ਹਰ ਮੰਦਿਰ 'ਚ ਜਾ ਜਾ ਕੇ ਮੀਟਿੰਗਾਂ ਕਰਵਾਉਣੇ ਪੈਂਦੀਆਂ ਔਰ ਲੋਕਾਂ ਨੂੰ ਜਾਗਰੂਕ ਕਰਨੇ ਪੈਂਦਾ ਕਿ ਸਨਾਤਨ ਦਾ ਸਭ ਤੋਂ ਵੱਡਾ ਤਿਉਹਾਰ ਜਿਹੜਾ ਸ਼੍ਰੀ ਰਾਮ ਨਵਮੀ, ਉਹ ਅਸੀਂ ਜਿਹੜਾ ਤਿਉਹਾਰ ਦੇ ਰੂਪ ਮਨਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹਾਂ, ਉਹ ਪਿਛਲੇ ਚਾਰ ਸਾਲਾਂ ਤੋਂ ਅਸੀਂ ਲਗਾਤਾਰ ਇਹ ਪ੍ਰਯਾਸ ਜਿਹੜਾ ਉਹ ਸਕਸੈਸਫੁਲ ਰਿਹਾ, ਸਾਰੀਆਂ ਦੀ ਸਾਰੀਆਂ ਰਾਮਲੀਲਾ ਕਮੇਟੀਆਂ ਦੇ ਸਹਿਯੋਗ ਨਾਲ। ਦੇਖੋ ਜੀ, ਜਿੱਥੋਂ ਤੱਕ ਤੇ- ਤੁਸੀਂ ਹਜੂਮ ਦੀ ਗੱਲ ਕੀਤੀ ਹੈ, ਪਹਿਲੀ ਗੱਲ ਤੇ ਇਹ ਸ਼ੋਭਾ ਯਾਤਰਾ ਹੈ, ਇੱਥੇ ਪ੍ਰਭੂ ਸ਼੍ਰੀ ਰਾਮ ਦੀ ਸ਼ੋਭਾ ਵਧਾਉਣ ਵਾਸਤੇ ਹਰ ਪਿੰਡੋਂ, ਹਰ ਮੁਹੱਲੇ ਚੋਂ ਸਾਨੂੰ ਸਹਿਯੋਗ ਮਿਲਦਾ ਹੈ। ਚਾਹੇ ਪ੍ਰਸ਼ਾਸਨ ਦੀ ਗੱਲ ਕਰੀਏ, ਚਾਹੇ ਸਰਕਾਰੀ ਦਾ ਪੱਧਰ ਦੀ ਗੱਲ ਕਰੀਏ, ਹਰ ਪਾਸੋਂ ਸਾਨੂੰ ਭਰਪੂਰ ਜਿਹੜਾ ਸਹਿਯੋਗ ਸਾਨੂੰ ਮਿਲਦਾ ਹੈ। ਵਰੁਣ ਜੀ, ਇੱਕ ਮੈਂ
ਮੇਰਾ ਨਾਮ ਜੀ ਵਰੁਣ ਹੈ। ਮੈਂ ਭਗਵਾਧਾਰੀ ਟੀਮ ਦਾ ਇੱਕ ਸਦੱਸਿਆ ਹਾਂ ਔਰ ਜਨਤਾ ਨੂੰ ਇਹੀ ਮੈਸੇਜ ਹੈ ਕਿ ਜਿਸ ਸੰਸਕ੍ਰਿਤੀ ਦਾ ਅਸੀਂ ਹਿੱਸਾ ਆ, ਉਸ ਸੰਸਕ੍ਰਿਤੀ ਦਾ ਹਿੱਸਾ ਇਸੇ ਤਰ੍ਹਾਂ ਬਣੇ ਰਵਾਂਗੇ ਅਗਰ ਅਸੀਂ ਸਾਡੇ ਤਿਉਹਾਰਾਂ ਨੂੰ ਭਵਯ ਰੂਪ ਦੇ ਵਿੱਚ ਮਨਾਵਾਂਗੇ। ਅੱਜ ਤੋਂ ਪੰਜ ਛੇ ਸਾਲ ਪਿੱਛੇ ਚੱਲ ਜਾਈਏ ਤੇ ਰਾਮਨਵਮੀ ਜਿਹੜਾ ਤਿਉਹਾਰ ਹੈ, ਸਾਡੇ ਡਿਸਟ੍ਰਿਕਟ ਦੇ ਵਿੱਚ ਇੰਨੇ ਵੱਡੇ ਪੱਧਰ ਤੇ ਨਹੀਂ ਮਨਾਇਆ ਜਾਂਦਾ ਸੀ। ਭਗਵਾਧਾਰੀ ਟੀਮ ਨੇ ਇਹ ਪ੍ਰਯਾਸ ਕੀਤਾ ਪਿਛਲੇ ਪੰਜ ਸਾਲਾਂ ਤੋਂ ਔਰ ਭਗਵਾਧਾਰੀ ਪਿੰਡ ਟੀਮ ਹੈ ਜਿਹੜੀ, ਇਹ ਇੱਕ ਪਿੰਡ ਤੋਂ ਨਹੀਂ ਹੈ, ਇਹ ਵੱਖ-ਵੱਖ ਪਿੰਡਾਂ ਤੋਂ ਚੁਣੇ ਹੋਏ ਭਰਾ, ਜਿਨ੍ਹਾਂ ਦੀ ਸੋਚ ਮਿਲੀ, ਜਿਨ੍ਹਾਂ ਨੇ ਮਿਲ ਜੁਲ ਕੇ ਕੰਮ ਕੀਤਾ, ਤਾਂ ਜਾ ਕੇ ਅੱਜ ਰਾਮਨਵਮੀ ਵਾਲੇ ਦਿਨ ਦੇ ਵਿੱਚ ਜਿੰਨੀਆਂ ਰਾਮਲੀਲਾ ਕਮੇਟੀਆਂ ਇੱਕ ਝੰਡੇ ਥੱਲੇ ਇਕੱਠੀ ਹੁੰਦੀ ਆ ਔਰ ਇਸ ਤਿਉਹਾਰ ਨੂੰ ਤਿਉਹਾਰ ਦੇ ਰੂਪ 'ਚ ਮਨਾਇਆ ਜਾਂਦਾ ਆ। ਜਿੱਦਾਂ ਕਿ ਪਿਛਲੇ ਚਾਰ ਸਾਲਾਂ ਤੋਂ ਸੇਮ ਰੂਟੀਨ ਆ, ਇਹ ਸ਼ੋਭਾ ਯਾਤਰਾ ਛੇ ਅਪ੍ਰੈਲ ਸਵੇਰੇ ਗਿਆਰਾਂ ਵਜੇ ਪਿੰਡ ਕਾਨਪੁਰ ਹਨੂਮਾਨ ਜੀ ਦਾ ਮੰਦਿਰ, ਜੋ ਕਿ ਡਿਫੈਂਸ ਰੋਡ ਦੇ ਕੋਲ ਨੀਅਰ ਪੰਗੋਲੀ ਚੌਂਕ, ਸਵੇਰੇ ਗਿਆਰਾਂ ਵਜੇ ਸ਼ੋਭਾ ਯਾਤਰਾ ਉੱਥੋਂ ਸਟਾਰਟ ਹੋ ਜਾਏਗੀ, ਜਿਹੜੀ ਬਾਇਆ ਗੋਸਾਈਂਪੁਰ ਵਾਲੇ ਰੋਡ ਤੋਂ ਹੁੰਦੇ ਹੋਏ ਖਾਨਪੁਰ ਜਾਏਗੀ। ਖਾਨਪੁਰ ਤੋਂ ਯੂ ਟਰਨ ਲੈ ਕੇ ਪੰਗੋਲੀ ਰੋਡ ਤੋਂ ਹੁੰਦੇ ਹੋਏ ਜੁਗਿਆਲ ਲక్ష్ਮੀ ਨਾਰਾਇਣ ਮੰਦਿਰ ਸਮਾਪਤੀ ਕਰੇਗੀ।
मैं शिव प्रकाश, अध्यक्ष श्री सनातन धर्म सभा शाहपुरकंडी टाउनशिप, भगवाधारी टीम, जिन्होंने आज श्री लक्ष्मी मंदिर से शुभारंभ श्री रामनवमी के उपलक्ष्य में किया है, मैं उनका हार्दिक धन्यवाद करता हूं और अपनी सभा की ओर से इन बच्चों को आशीर्वाद देता हूं कि ये इसी प्रकार हिंदुओं के लिए कार्य करते रहें और इसमें बढ़ चढ़ कर हिस्सा लें। ये भगवाधारी टीम श्री लक्ष्मीनारायण मंदिर में जब इनकी यात्रा समाप्ति पर होती है तो यहाँ पधारते हैं और हम इनका भरपूर स्वागत करते हैं। जो भी लंगर की व्यवस्था है इनके लिए श्री सनातन धर्म सभा की ओर से की जाती है। एक बार फिर इन नौजवानों का हार्दिक धन्यवाद करता हूं और यही चाहता हूं कि ये प्रभु श्री राम जी के कार्य में बढ़ चढ़कर हिस्सा लें। जय श्री राम, जय श्री राम।